ਬਾਬਾ ਜੀ, ਜਿਹੜੇ ਬਾਬਾ ਪੁੱਛਾਂ ਕੱਢਦੇ ਉਹਨਾਂ ਦੇ ਜਾਣਾ ਜੀ?
ਇੱਧਰ ਹੀ ਆ ਬਾਈ, ਗਾਂਹ ਹੀ ਆ, ਹਾਂ ਗਾਂਹ ਹੀ ਆ।
ਗੱਡੀਆਂ ਵੀ ਆ ਜਾਣਗੀਆਂ ਆਪਣੇ ਕੋਲ।
ਵੈਸੇ ਆਪਣੇ ਕੋਲ ਹੈ ਤਾਂ ਕੁਛ ਹੀ ਨਹੀਂ, ਇਹ ਤਾਂ ਬਸ ਲੋਕਾਂ ਦੀ ਸ਼ਰਧਾ ਹੀ ਇੰਨੀ ਆ, ਕਮਲੇ ਲੋਕ ਆ।
ਹਾਂ, ਆਪਾਂ ਜਿਵੇਂ ਕਹਿੰਦੇ ਉਵੇਂ ਚੱਲੀ ਜਾਂਦੇ ਆ, ਆਪਣਾ ਕੰਮ ਚੱਲੀ ਜਾਂਦਾ।
ਹੂੰ।
ਚਲੋ।
ਲੈ।
ਸੰਗਤ ਤਾਂ ਮੰਮੀ ਖਾਸੀ ਗਈ ਲੱਗਦੀ ਹੈ।
ਹਾਂ, ਸੰਗਤ ਤਾਂ ਲੱਗਦੀ ਆ ਪੁੱਤ, ਵਾਹਵਾ ਖੜੀ ਆ। ਚੱਲ ਜੇ ਕੰਮ ਬਣ ਜੇ ਤਾਂ ਵਧੀਆ ਹੀ ਆ।
ਫਿਰਦੀ ਆਉਂਦੀ ਹੀਰੋ ਹੋਂਡੇ ਤੇ। ਬਾਬਾ ਜੀ, ਸੰਗਤ ਆ ਗਈ।
ਹਾਂ ਭਾਈ, ਬੈਠੋ ਭਗਤੋ।
ਓ ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਓ ਮੁੰਦਰਾਂ ਬਲੌਰੀ ਬਾਬਾ ਤੇਰੀਆਂ,
ਓਏ ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ?
ਓ ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਪਾਵੇਂਗਾ ਕੰਨਾਂ ਦੇ ਵਿੱਚ ਮੇਰੇ? ਓ ਦੇ ਲੈ ਗੇੜਾ ਬਾਬਾ, ਦੇ ਲੈ ਗੇੜਾ, ਹੋ ਹੋ, ਦੇ ਲੈ ਗੇੜਾ ਬਾਬਾ, ਦੇ ਲੈ ਗੇੜਾ, ਓ ਦੇ ਲੈ ਗੇੜਾ।
ਹਾਂ ਭਾਈ ਬੀਬਾ। ਹਾਂ ਭਾਈ ਬੀਬਾ, ਬੋਲ।
ਹਾਂਜੀ ਬਾਬਾ ਜੀ।
ਬੋਲੋ ਭਾਈ।
ਬਾਬਾ ਜੀ, ਮੁੰਡੇ ਦਾ ਨੌਕਰੀ ਦਾ ਨਹੀਂ ਬਣਦਾ ਹੈਗਾ।
ਬਣ ਜੂ ਬੀਬਾ, ਬਣ ਜੂ।
ਠੀਕ ਆ ਬਾਬਾ ਜੀ।
ਸਾਡੇ ਦਰ ਤੇ ਆ ਕੇ ਕੋਈ ਨਹੀਂ ਖਾਲੀ ਜਾਂਦਾ।
ਠੀਕ ਆ ਬਾਬਾ ਜੀ।
ਕੰਮ ਤਾਂ ਹੋ ਜਾਊਗਾ।
ਹਾਂ ਬਾਬਾ ਜੀ।
ਥੋੜੀ ਮਾਇਆ ਲੱਗੂਗੀ।
ਕਿੰਨੀ ਕੁ ਲੱਗੂ ਬਾਬਾ ਜੀ ਮਾਇਆ?
10,000 ਰੁਪਇਆ ਲੱਗਣਾ ਜੀ, ਕੰਮ ਤੁਹਾਡਾ ਪੱਕਾ ਹੋ ਜੂ।
ਕੰਮ ਵੀ ਨਾ ਹੋਵੇ ਤੇ 10,000 ਰੁਪਇਆ ਵੀ ਨਾ ਜਾਵੇ।
ਕੀ ਗੱਲ ਕਰਤੀ ਬੱਚਾ ਇੱਥੇ ਆ ਕੇ ਤੂੰ?
ਬਾਬਾ ਘੜੋਲ ਦਾ ਸੁਣਿਆ ਤੁਸੀਂ ਨਾਮ?
ਠੀਕ ਆ ਬਾਬਾ ਜੀ।
ਸਾਰੇ ਪਿੰਡਾਂ 'ਚ ਗੂੰਜਦਾ ਆਪਣੇ ਆਲੇ ਦੁਆਲੇ।
ਠੀਕ ਆ ਬਾਬਾ ਜੀ।
ਸੱਚੇ ਮਨ ਨਾਲ ਆਇਓ, ਸੱਚੀ ਸਰਧਾ ਨਾਲ ਆਓ, ਤੁਹਾਡਾ ਕੰਮ ਹੋਊਗਾ।
ਠੀਕ ਆ। ਬਸ ਬਾਬਾ ਜੀ, ਸਾਡੇ ਤਾਂ ਮੁੰਡੇ ਦਾ ਭਰਤੀ ਹੋ ਜਾਵੇ, ਨੌਕਰੀ ਮਿਲ ਜਾਵੇ ਇਹਨੂੰ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਕੋਈ ਨਾ ਜੀ, ਬਾਬੇ ਦੇ ਚੌਂਕੀ ਲਵਾਉਂਦੇ ਆ।
ਓ ਦੇ ਲੈ ਗੇੜਾ ਬਾਬਾ, ਦੇ ਲੈ ਗੇੜਾ, ਦੇ ਲੈ ਗੇੜਾ ਬਾਬਾ, ਦੇ ਲੈ ਗੇੜਾ, ਓ ਦੇ ਲੈ ਗੇੜਾ ਸ਼ੌਂਕ ਨਾਲ ਘੜੋਲ ਦਾਸ ਜੀ, ਦੇ ਲੈ ਗੇੜਾ, ਦੇ ਲੈ ਗੇੜਾ।
ਝੋਲੀਆਂ ਭਰ ਕੇ ਜਾਂਦਾ।
ਠੀਕ ਆ ਬਾਬਾ ਜੀ।
ਬੀਬਾ, ਤੇਰੇ ਹੋਰ ਵੀ ਬਹੁਤ ਕੰਮ ਰੁਕੇ ਹੋਏ ਆ।
ਤੁਸੀਂ ਨਿਗਾਹ ਮਾਰ ਲਓ ਬਾਬਾ ਜੀ, ਹੁਣ ਸਾਨੂੰ ਤਾਂ ਕੀ ਪਤਾ।
ਸਾਡੀ ਤਾਂ ਨਿਗਾਹ ਵੱਜੀ ਜਾਂਦੇ ਆ ਬੀਬਾ।
ਠੀਕ ਹੈ ਜੀ।
ਸਾਨੂੰ ਤਾਂ ਬਹੁਤ ਕੁਝ ਦਿਖ ਰਿਹਾ। ਹਾਂ ਬੀਬੀ, ਸਾਰੇ ਬੇੜੇ ਪਾਰ ਹੋਣਗੇ, ਚੱਲੀਂ ਬਾਬਾ।
ਸਾਡਾ ਬੁੜ੍ਹਾ ਪਰੌਂਠੇ ਮੰਗਦਾ, ਰੌਲਾ ਪੈ ਗਿਆ ਗੱਦੀ ਦਾ। ਸਾਡਾ ਬੁੜ੍ਹਾ ਪਰੌਂਠੇ ਮੰਗਦਾ, ਰੌਲਾ ਪੈ ਗਿਆ ਗੱਦੀ ਦਾ। ਸਾਡਾ ਬੁੜ੍ਹਾ ਪਰੌਂਠੇ ਮੰਗਦਾ, ਰੌਲਾ ਪੈ ਗਿਆ ਗੱਦੀ ਦਾ।
ਚਲੋ ਚਲੋ, ਰੋਕਾ ਤੋਂ ਗਏ।
ਉਹ ਵਿਸਕੀ ਦੀ ਬੋਤਲ ਵਰਗੀ ਬਾਬੇ ਨੇ ਸੰਗਤ ਵਸਾਲੀ ਓਏ। ਬਾਬੇ ਦੇ ਦਿਲ ਦਾ ਬੋਝਾ ਖਾਲੀ ਸੀ, ਉਹਦੇ ਵਿੱਚ ਪਾ ਲਈ ਓਏ। ਵਿਸਕੀ ਦੀ ਬੋਤਲ ਵਰਗੀ ਬਾਬੇ ਨੇ ਸੰਗਤ ਵਸਾਲੀ ਓਏ। ਬਾਬੇ ਦਿਲ ਦਾ ਬੋਝਾ ਖਾਲੀ ਸੀ, ਉਹਦੇ ਵਿੱਚ ਪਾ ਲਈ ਓਏ।
ਬਸ ਚੇਲਿਓ, ਚੁੱਪ ਕਰ ਜਾਓ, 2 ਮਿੰਟ ਸਾਹ ਲੈ ਲਓ। ਖੜ ਜਾ ਭਾਈ ਭਗਤਾ। ਹਾਂ ਬੀਬੀ।
ਹਾਂ ਬਾਬਾ ਜੀ।
ਹੋ ਗਈ ਮੇਰੇ ਚੇਲੇ ਨਾਲ ਤੇਰੀ ਗੱਲ?
ਹਾਂਜੀ ਬਾਬਾ ਜੀ, ਹੋ
ਉਰੇ ਹੋ ਜਾ ਮਾਤਾ।
ਹਾਂ ਵੀ ਚੇਲਿਆ, ਕੀ ਗੱਲ ਕੀਤੀ?
ਕਰਦਾ ਜੀ ਗੱਲ।
ਕਰ ਗੱਲ।
ਹੁਣ ਤੁਹਾਨੂੰ ਬਾਬਾ ਜੀ ਭਭੂਤੀ ਦੇਣਗੇ।
ਠੀਕ ਹੈ ਜੀ।
ਠੀਕ ਹੈ ਜੀ?
ਠੀਕ ਹੈ।
ਦੋਨੇ ਹੱਥਾਂ ਨਾਲ ਫੜ ਕੇ ਆਪਦੇ ਮੱਥੇ ਲਾਉਣੀ ਆ ਤੇ ਜਦੋਂ ਘਰ ਜਾਓਗੇ, ਪਾਣੀ ਦੀ ਬੋਤਲ ਲੈਣੀ ਆ।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਉਹਦੇ 'ਚ ਘੋਲ ਲੈਣਾ।
ਠੀਕ ਹੈ।
ਤੇ ਰਾਤ ਨੂੰ ਉੱਠਦੇ ਬਹਿੰਦੇ ਛਿੱਟਾ ਦੇਣਾ ਘਰ 'ਚ।
ਠੀਕ ਹੈ ਬਾਬਾ ਜੀ।
ਜੋ ਕੋਈ ਤੁਹਾਡੇ ਗ੍ਰਹਿ ਕਲੇਸ਼ ਆ, ਕੁਛ ਵੀ ਆ, ਸਾਰਾ ਕੁਛ ਬੇੜੇ ਪਾਰ ਹੋ ਜਾਣਗੇ।
ਠੀਕ ਹੈ ਬਾਬਾ ਜੀ।
ਸੱਚੇ ਮਨ ਨਾਲ ਕਰਨਾ, ਠੀਕ ਹੈ ਜੀ?
ਠੀਕ ਹੈ ਬਾਬਾ ਜੀ।
10,000 ਰੁਪਈਆ ਬਾਬੇ ਦੇ ਰੱਖ ਦਿਓ।
ਹੈਂ? ਬੀਬੀ, ਮੇਰੇ ਚੇਲੇ ਨੂੰ ਫੜਾ ਇੱਧਰ। ਬਾਬੇ ਨੂੰ ਕੋਈ ਪਿਆਰ ਨਹੀਂ ਮੋਹ ਮਾਇਆ ਨਾਲ।
ਮੈਂ ਗਿਣ ਲਾਂ ਬਾਬਾ ਮਾੜਾ ਜਿਹਾ। ਹਾਂਜੀ, ਪੂਰੇ।
ਬਾਬਾ ਜੀ, ਕੰਮ ਬਣਨਾ ਚਾਹੀਦਾ ਮੁੰਡੇ ਦਾ, ਪੇਪਰ ਕਲੀਅਰ ਹੋਵੇ ਜੀ।
ਬੀਬੀ, ਕੰਮ ਬਣ ਜੂਗਾ। ਇੱਕ ਨਾਰੀਅਲ ਇਹਦੇ ਉੱਪਰ ਦੀ ਸੱਤ ਵਾਰੀ ਚੜ੍ਹਾ ਕੇ ਲਾਲ ਚੁੰਨੀ ਬੰਨ੍ਹ ਕੇ ਮਾਤਾ ਰਾਣੀ ਦੀ ਚੌਂਕ 'ਚ ਰੱਖ ਦੇਣਾਗਾ।
ਠੀਕ ਆ।
ਚਰਸਤੇ 'ਚ ਰੱਖਣਾ ਨਾਲੇ।
ਠੀਕ ਆ ਬਾਬਾ ਜੀ।
ਰਾਤ ਨੂੰ 12 ਵਜੇ।
ਠੀਕ ਆ ਬਾਬਾ ਜੀ।
ਕੰਮ ਹੋ ਜਾਊਗਾ।
ਠੀਕ ਆ ਬਾਬਾ ਜੀ।
ਤੇ ਭਾਈ ਤੂੰ ਸਮਝ ਜਾ ਹੁਣ, ਨਹੀਂ ਬਾਬੇ ਤੇਰੇ ਕੱਪੜੇ ਲਾਹ ਦੇਣਗੇ ਇੱਥੇ।
ਹਾਂਜੀ ਬਾਬਾ।
ਸਾਨੂੰ ਸਾਰਾ ਕੁਝ ਪਤਾ।
ਅੱਗੇ ਤੋਂ ਡੇਰੇ 'ਚ ਆਏਗਾ, ਝੂਠ ਨਹੀਂ ਬੋਲਣਾ।
ਝੂਠ ਨਹੀਂ ਬੋਲਣਾ, ਝੂਠ ਬੋਲਦਾ ਤੂੰ।
ਜਿਹੜਾ ਕੁਝ ਖਾਣਾ ਪੀਣਾ ਸਹੀ ਦੱਸਣਾ ਗਾ।
ਠੀਕ ਹੈ ਬਾਬਾ ਜੀ।
ਹੋਰ ਵੀ ਕੁਝ ਖਾਣਾ?
ਨਹੀਂ ਨਹੀਂ ਬਾਬਾ ਜੀ, ਕੁਛ ਨਹੀਂ ਖਾਂਦਾ ਬਾਬਾ ਜੀ ਮੈਂ ਤਾਂ।
ਆ ਲੈ ਬੀਬੀ।
ਦੋਨੇ ਹੱਥ ਕਰੋ ਜੀ।
ਇਹ ਐਸੀ ਵੈਸੀ ਭਭੂਤੀ ਨਹੀਂ ਹੈ।
ਠੀਕ ਆ ਬਾਬਾ ਜੀ।
ਸਵਾ ਮਹੀਨਾ ਤਪ ਕਰਕੇ ਤਿਆਰ ਕੀਤੀ ਆ।
ਠੀਕ ਆ ਬਾਬਾ ਜੀ।
ਲੈ ਬੀਬੀ, ਇੱਕ ਹਫ਼ਤੇ 'ਚ ਤੈਨੂੰ ਪਤਾ ਲੱਗ ਜੂ ਤੇਰੇ ਬੱਚੇ ਦਾ।
ਠੀਕ ਆ ਬਾਬਾ ਜੀ।
ਨੌਕਰੀ ਵੀ ਲੱਗ ਜੂ, ਘਰ ਦਾ ਕਲੇਸ਼ ਵੀ ਮੁੱਕ ਜੂ।
ਠੀਕ ਆ ਬਾਬਾ ਜੀ।
ਚੱਲ ਭਗਤਾ।
ਬੋਲੋ ਘੜੁੱਲ ਦਾਸ ਬਾਬੇ ਦੀ
ਜੈ ਹੋ।
ਬਾਬਾ ਤੇਰੀਆਂ ਓਏ ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਓਏ ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਉਹ ਹਾਂ ਭਾਈ ਕਾਕਾ।
ਸਾਉਣ ਦੀ ਝੜੀ ਨੀ ਲੱਗੀ, ਸਾਉਣ ਦੀ ਝੜੀ, ਮੈਂ ਵੀ ਚੜ੍ਹਾਂ ਕੋਠੇ ਤੂੰ ਵੀ ਸੱਤ ਤੇ ਚੜ੍ਹੀ। ਸਾਉਣ ਦੀ ਝੜੀ ਨੀ ਲੱਗੀ, ਸਾਉਣ ਦੀ ਝੜੀ, ਮੈਂ ਵੀ ਚੜ੍ਹਾਂ ਕੋਠੇ ਤੂੰ ਵੀ ਸੱਤ ਤੇ ਚੜ੍ਹੀ। ਮੇਰੇ ਦਿਲ ਵਿੱਚ ਆਏ ਖਿਆਲ।
ਨੱਚਣੇ ਨੂੰ ਜੀ ਕਰਦਾ, ਲੱਗੀ ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ, ਲੱਗੀ ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ।
ਪ੍ਰਗਟਾ ਜਿਹੜਾ ਆਪਣੇ ਆ ਪਖੰਡਵਾਦ ਜਿਹਾ ਫੜਿਆਗਾ, ਚੱਲ ਦੇਖੀਏ ਨਾ ਇਹਨਾਂ 'ਚ ਕੀ ਆ।
ਇਹ ਨਿੱਤ ਦਾ ਹੀ ਠੱਗ ਠੱਗਾ ਜਿਹਾ ਬਣਾ ਲਿਆ ਯਾਰ ਇਹਨਾਂ ਨੇ, ਲੋਕਾਂ ਤੋਂ ਪੈਸੇ ਲੁੱਟੀ ਤੁਰੇ ਆਉਂਦੇ ਨੇ ਇਹ।
ਨਿੱਤ ਦਾ ਹੀ ਠੱਗ ਠੱਗਾ। ਚੱਲ ਗਏ।
ਚਲੋ
ਆਪਾਂ ਕਰ ਦਿੰਨੇ ਆ, ਮੁੜ ਕੇ ਮੁੱਦਾ ਖੜਾਊ, ਦੇਖੀ ਜਾਂਦੀ ਅੱਜ ਅੱਜ ਇਹਦਾ ਕੰਮ ਕਰਦੇ ਆ, ਦੇਖੀ ਜਾਂਦੀ ਆ। ਚੱਲ ਯਾਰ ਅੱਜ ਇਹਦੇ ਨਾਲ ਗੱਲ ਕਰ ਹੀ ਲੈਂਦੇ ਆ।
ਦੋ ਹੱਥ ਇਹਨਾਂ ਨਾਲ ਹੋਈ ਜਾਣ ਬਾਬਿਆਂ ਨਾਲ ਬੂਬਣੇ।
ਬਾਬਾ ਸੰਗਤ ਬਾਬਾ ਆ ਗਈ, ਲਓ ਅੰਦਰ।
ਆਇਓ ਜੀ ਭਗਤੋ।
ਹਾਂ ਬਾਬਾ ਦੱਸ ਤੇਰੇ।
ਬਾਬਾ ਇੱਕ ਮਿੰਟ, ਸਾਡੀ ਇੱਕ ਗੱਲ ਦੱਸ ਦੇ ਸਾਨੂੰ।
ਹਾਂ ਭਗਤਾ ਬੋਲ।
ਸਾਨੂੰ ਬਹੁਤ ਟਾਈਮ ਹੋ ਗਿਆ, ਬਹਿ ਗਏ ਬਸ ਬਹਿ ਗਏ, ਕੋਈ ਨਾ ਤੁਸੀਂ ਬੈਠੋ, ਤੁਸੀਂ ਤੁਹਾਨੂੰ ਬੈਠੋ ਬੈਠੋ ਕੋਈ ਨਾ।
ਇੱਧਰ ਹੋ ਜਾ ਤੂੰ, ਬੈਠੋ।
ਆਪ ਹੋ ਜਾ ਭੈਣੇ ਇਧਰਲੇ ਪਾਸੇ, ਤੂੰ ਸਾਈਡ ਤੇ ਹੋ ਜਾ ਕਰਾਂ।
ਇੱਧਰ ਆ ਭਾਈ।
ਬਹਿ ਕੇ ਦੱਸੋ ਕੀ ਗੱਲਬਾਤ ਆ ਜੀ।
ਬਾਬਾ ਕੋਈ ਨਾ, ਬੈਠ ਗਏ ਬੈਠ ਗਏ ਅਸੀਂ।
ਬਾਬਾ ਦਾ ਗੁੱਸੇ ਲੱਗਦਾ ਭਗਤ ਮੈਨੂੰ।
ਲੱਗਦਾ ਗੁੱਸੇ ਆ, ਕੋਈ ਗੱਲ ਨਹੀਂ ਭਗਤੋ, ਗੁੱਸੇ ਨਹੀਂ ਹੋਣਾ, ਥੱਲੇ ਬੈਠੋ ਬਹਿ ਕੇ।
ਆ ਬਾਈ ਤੋਂ ਕਿੰਨੇ ਪੈਸੇ ਠੱਗੇ ਆ?
ਠੱਗੇ ਨਹੀਂ, ਇਹ ਆਪਣੀ ਸ਼ਰਤਾਂ ਨਾਲ ਦੇ ਕੇ ਗਈ ਏ।
ਦੱਸ ਮਾਈ ਕਿੰਨੇ ਪੈਸੇ ਦਿੱਤੇ ਆ ਇਹਨਾਂ ਨੂੰ ਕਿਹੜੀ
ਪਾ ਦੋਗੇ ਨੌਕਰੀ ਤੇ?
ਬੀਬਾ ਅਸੀਂ ਤੈਨੂੰ ਲੈਣ ਗਏ ਆ ਘਰੋਂ?
ਨਹੀਂ ਬਾਬਾ ਜੀ, ਤੁਸੀਂ ਸਾਨੂੰ ਐਂ ਕਿਹਾ ਵੀ ਇੱਥੇ ਸੰਗਤ ਆਉਂਦੀ ਆ, ਵੀ ਗੱਲਾਂ ਪੂਰੀਆਂ ਹੁੰਦੀਆਂ ਨੇ।
ਦੇਖੋ ਜੀ, ਅਸੀਂ ਹੁੰਦੀ ਆ ਸੰਗਤ ਆਉਂਦੀ ਆ, ਅਸੀਂ ਤਾਂ ਨਾ ਇੱਕ ਲੋਕਾਂ ਦਾ ਸੇਵਾ ਕਰਦੇ ਆ ਗੱਦੀ ਦੀ।
ਮੇਰੀ ਗੱਲ
ਬਾਬਾ ਤੂੰ ਉਹਦੇ ਨਾਲ ਗੱਲ ਛੱਡ, ਸਾਡੇ ਨਾਲ ਕਰ। ਤੂੰ ਹੁਣ ਮੈਨੂੰ ਐਂ ਦੱਸ ਵੀ ਇਹ ਬੰਦ ਕਰੇਗਾ ਕਿ ਐਂ ਚੱਲੂ ਤੇਰਾ ਕੰਮ?
ਦੇਖੋ ਜੀ, ਅਸੀਂ ਤਾਂ ਕਿਸੇ ਨੂੰ ਉਲਝਾਉਂਦੇ ਨਹੀਂ ਭਾਈ ਭਗਤਾ, ਅਸੀਂ ਤਾਂ ਇੱਕ ਸੇਵਾ ਕਰਦੇ ਆ।
ਬਾਬਾ ਜਿਹੜਾ ਲੋਕਾਂ ਤੋਂ ਪੈਸੇ ਲੈਂਦੇ ਹੋ ਤੁਸੀਂ, ਤੁਹਾਡੇ ਕੋਲੇ ਕੀ ਪਾਵਰ ਹੈ? ਹੈਗਾ ਕੁਛ ਤੁਹਾਡੇ ਕੋਲੇ ਸ਼ਕਤੀ ਹੈਗੀ ਆ?
ਸਾਡੇ ਕੋਲ ਸ਼ਕਤੀ ਕੋਈ ਨਹੀਂ।
ਉਹ ਤਾਂ ਉਹੀ
ਫਿਰ ਬੈਠੇ ਕਾਹਦੀ ਖਾਤਰੋਂ 10-10,000 ਲੋਕਾਂ ਤੋਂ ਕਾਹਦਾ ਫੜਦੇ ਹੋ?
ਉਹ ਤਾਂ ਅਸੀਂ ਤਾਂ ਇੱਕ ਸੇਵਾ ਕਰਦੇ ਆ, ਸਾਨੂੰ ਜਦੋਂ ਭਗਤ ਲਾਉਂਦੇ ਆ, ਭੇਟਾ ਲਾਉਂਦੇ ਆ, ਸਾਨੂੰ ਜੋਸ਼ ਆ ਜਾਂਦਾ।
ਅੱਛਾ।
ਇਹ ਆ
ਆ 10,000 ਦੀ ਬਾਬਾ ਸਵਾਹ ਦਿੱਤੀ ਆ।
ਇਹ ਭਗਤਾ, ਇਹ ਭਗਤੀ ਦੀ ਐ।
ਕਾਹਦੀ ਭਗਤੀ ਆ? ਲੈ ਕੀ ਇਹ ਚ?
ਯਾਰ ਇਹਨਾਂ ਨੇ ਆਏ ਪਤਾ ਕੀ ਚੱਕਰ ਆ
ਠੱਗ ਠੱਗਾ ਚਲਾ ਲਿਆ।
ਕਰਤਾ ਭਗਤਾ, ਤੂੰ ਨੁਕਸਾਨ ਕਰਤਾ ਉਹਨਾਂ ਦਾ।
ਨੁਕਸਾਨ ਕੀ ਯਾਰ, ਨੁਕਸਾਨ ਸਾਡੇ ਯਾਰ ਇਹਦੇ ਲਫੇੜੇ ਛੱਡ, ਐਵੇਂ ਇਹਨੇ ਘੰਟਾ ਲਾਇਆ ਨੇ ਭੈਣ ਦਾ, ਹਾਂ
ਆ ਦੇਖ ਮਾਈ।
ਹਾਂ ਕੱਢ ਪੈਸੇ, ਕੱਢ ਪੈਸੇ, ਕੱਢ ਪੈਸੇ।
ਛੱਡ ਦੋ ਓਏ ਓਏ, ਓ ਨਾ ਓਏ, ਸਾਡੇ ਕੋਲ ਓ ਨਾ ਬਈ, ਸਾਨੂੰ ਨਾ ਕੁਛ ਕਹੋ ਏ।
ਬੈਠ ਬਾਬਾ ਇੱਥੇ, ਬੈਠ ਬਾਬਾ ਇੱਥੇ।
ਓਏ ਓ ਬਾਈ ਮਾਰੋ ਨਾ, ਬਾਈ ਮਾਰੋ ਨਾ।
ਕਹਿੰਦੇ ਬਾਬਾ।
ਆਏ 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 ਓਏ ਮਾਤੇ।
ਜਿਹੜਾ ਹਿੱਲਿਆ ਡਾਂਗ।
ਓ ਨਹੀਂ ਭਾਈ, ਓ ਨਹੀਂ
ਬਾਬਾ ਆ ਖੁੰਡਾ ਉਹਦਾ ਡਾਂਗ।
ਓ ਨਹੀਂ ਨਹੀਂ ਨਹੀਂ।
ਬਾਬਾ ਤੂੰ ਤਾਂ ਸਾਡੇ ਵੀ ਛਿੱਤਰ ਪਵਾ ਦੇ ਯਾਰ।
ਬਾਬਾ ਮਰਵਾ ਦੇ ਓਏ।
ਬਾਬਾ ਐ ਦੱਸ ਤੇਰੇ 'ਚ ਕੋਈ ਕਲਾ ਆਉਂਦੀ ਆ?
ਓ ਨਾ ਬਾਬਾ, ਸਾਡੇ ਚ ਕੋਈ ਗੱਲ ਨਹੀਂ, ਤਾਂ ਪਖੰਡ ਕਰਦੇ ਆ, ਸਾਡੇ ਕੋਲ ਕੁਛ ਨਹੀਂ ਹੈਗਾ।
ਕਿਉਂ ਬੀਬਾ?
ਹਾਏ।
ਦੇਖ ਜੀ ਤਾਂ ਤੂੰ ਕੁਛ ਉਹ ਲੈਣ ਆਈ ਸੀਗੀ।
ਜਿਹਨੂੰ 10,000 ਰੁਪਇਆ ਫੜਾਇਆ ਸੀ ਉਹਦੇ ਪੱਲੇ ਡਾਲ ਲਈ।
ਓ ਮਾਰਿਓ ਨਾ, ਸਾਡੇ ਕੋਲ ਬੀਬਾ ਕੁਛ ਨਹੀਂ ਹੈਗਾ, ਸਾਡਾ ਤਾਂ ਤੋਰੀ ਫੁਲਕਾ ਚੱਲਦਾ।
ਪਹਿਲਾਂ ਕਿਉਂ ਭੌਂਕਦਾ ਸੀ, ਕਹਿੰਦਾ 10,000 ਰੁਪਇਆ ਦੇ ਦੇ ਸਾਨੂੰ।
ਬੀਬਾ, ਮੈਂ ਭੌਂਕਦਾ ਨਹੀਂ ਸੀ।
ਮਾਫ ਕਰ ਦੋ।
ਕੀ ਪਤਾ ਉਹ ਕਿਵੇਂ ਘਰੋਂ ਲੈ ਕੇ ਆਏ ਹੋਣਗੇ ਪੈਸੇ।
ਬਾਬਾ, ਅੱਜ ਤੋਂ ਬਾਅਦ ਤੇਰੀ ਅਸੀਂ ਇੱਥੇ ਗੱਦੀ ਨਹੀਂ ਲੱਗਣ ਦੇਣੀ, ਬਸ ਤੈਨੂੰ ਸਿੱਧੀ ਗੱਲ ਦੱਸਤੀ, ਬੰਦਿਆਂ ਵਾਲੀ ਨਹੀਂ ਅਸੀਂ ਤੇਰੇ ਡਾਂਗ ਫੇਰਾਂਗੇ ਚੰਗੀ ਤਰ੍ਹਾਂ ਧਰ ਕੇ ਚੌਂਕ 'ਚ ਖੜਾ ਕੇ, ਠੀਕ ਆ?
ਓ ਬਾਈ, ਮਾਫੀ ਦੇ ਦਿਓ।
ਬਾਬੇ ਦਾ ਤਾਂ ਮੂੰਹ ਕਾਲਾ ਕਰਕੇ
ਭੈਣੇ, ਪਹਿਲਾਂ ਤੈਨੂੰ ਚਾਹੀਦਾ ਆ ਕੇ ਤੂੰ ਬਹਿ ਗਈ ਹੁਣ।
ਤੈਨੂੰ ਵੀ ਆਪ ਨੂੰ ਵੀ
ਤੂੰ ਪਹਿਲਾਂ ਤੂੰ ਆ ਕੇ ਬਹਿ ਗਈ, ਹੁਣ ਤੂੰ ਉਹ ਕਰੀ ਜਾਂਦੀ ਆ ਹਰ ਰੁਪਈਏ
ਸਾਨੂੰ ਕੀ ਪਤਾ ਸੀਗਾ ਵੀਰੇ, ਅਸੀਂ ਤਾਂ ਤਾਂ ਕੰਮ ਤੇ ਲੱਗ ਜੂਗਾ ਚੱਲ।
ਨਹੀਂ ਮੁੰਡਿਆ, ਤੂੰ ਪੜਿਆ ਲਿਖਿਆਗਾ, ਤੂੰ ਪੁਲਿਸ ਦੀ ਭਰਤੀ ਦੇਖਦਾ ਫਿਰਦਾ ਫਿਰਦਾ ਬਾਬਿਆਂ ਕੋਲੇ ਆ।
ਇਹ
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੀ ਅਸੀਂ ਇਹ ਵੀਡੀਓ ਬਣਾਈ ਹੈਗੀ, ਇਹ ਅਸੀਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵੀਡੀਓ ਬਣਾਈ ਹੈਗੀ ਵੀ ਪਖੰਡਵਾਦ ਤੋਂ ਬਾਈ ਦੂਰ ਰਹੋ। ਇਹਨਾਂ ਕੋਲੇ ਕੁਛ ਨਹੀਂਗਾ ਸਾਰਿਆਂ ਕਿਸੇ ਦੀ ਸਾਡੀ ਕੋਈ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਸਾਡਾ ਮਕਸਦ ਨਹੀਂ। ਬਾਕੀ ਬਾਈ ਜੀ ਆਪਣਾ ਦੱਸ ਦਿਓ ਮਾੜਾ ਜਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੋ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਜੀ, ਜੋ ਅੱਜ ਆਪਣੇ ਲੋਕ ਭੋਲੇ ਭਾਲੇ ਲੋਕ ਜਾ ਕੇ ਪਖੰਡੀਆਂ ਕੋਲੇ ਫਸਦੇ ਆ, ਆਪਦੇ ਘਰ ਦੇ ਵਿੱਚੋਂ ਆਪਦੀ ਮਾਇਆ ਇਕੱਠੀ ਕਰਕੇ ਲੈ ਕੇ ਜਾਂਦੇ ਆ, ਪਖੰਡਵਾਦ ਨੂੰ ਬੜਾਵਾ ਦਿੰਦੇ ਆ। ਸਾਡਾ ਮਕਸਦ ਸਿਰਫ ਇੰਨਾ ਹੀ ਆ, ਕਿਸੇ ਦੀ ਵੀ ਅਸੀਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਕੋਈ ਮਤਲਬ ਨਹੀਂ ਹੈਗਾ ਸਾਡਾ। ਬਸ ਇੱਕ ਅਸੀਂ ਇਹਦੇ ਵੀਡੀਓ ਬਣਾਈ ਆ ਜਾਗਰੂਕਤਾ ਲਈ, ਲੋਕਾਂ ਨੂੰ ਸਮਝਾਉਣ ਲਈ। ਬਾਕੀ ਧੰਨਵਾਦ ਜੀ ਸਾਰਿਆਂ ਦਾ, ਸਾਡੀ ਵੀਡੀਓ ਨੂੰ ਜ਼ਰੂਰ ਦੇਖਿਓ ਜੀ।
ਜੇਕਰ ਸਾਡੀ ਵੀਡੀਓ ਵਧੀਆ ਲੱਗਦੀ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਸਾਡੇ ਚੈਨਲ Pargat Malwa 19 ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।